ਲੈ ਵੀ ਮੰਮੀ ਬੈਠੇ ਨੇ ਨਵੀਆਂ ਕੁਰਸੀਆਂ ਤੇ। ਤੇ ਵੈਸੇ ਸਵੇਰੇ ਰੇਸ਼ਮ ਦਾ ਫੋਨ ਆਉਂਦਾ, ਮੈਂ ਕਿਤੇ ਸੁੱਤਾ ਹੈਗਾ। ਉਹਨੇ ਵਿਚਾਰੇ ਨੇ ਪੱਥਰੀ ਦੀ ਦਵਾਈ ਲਿਆਉਣੀ ਆ ਪੰਸਾਰੀ ਵਾਲਿਆਂ ਤੋਂ, ਲੈ ਆਇਆ ਉਦਾਂ ਲੈ ਆਇਆ, ਮੈਨੂੰ ਪਤਾ ਨਹੀਂ ਲੱਗਾ।
ਅੱਛਾ ਅੱਛਾ ਅੱਛਾ। ਰੋਟੀ ਖਾ ਕੇ ਗਿਆ ਕਿ ਜਾਂ ਖਾਲੀ ਪੇਟ ਗਿਆ?
ਹੈਂ, ਖਾਲੀ ਪੇਟ ਹੀ ਕਿ ਖਾਲੀ ਪੇਟ ਕਰਕੇ ਤੇ ਸਵੇਰੇ ਜਾਣਾ ਸੀ ਉਹਨੇ ਸੋਖ ਤੇ, ਤਾਂ ਹੀ ਤੇ ਫੋਨ ਕਰਨ ਡਿਆ ਸੀ, ਤੇ ਮੈਨੂੰ ਪਤਾ ਨਹੀਂ ਲੱਗਾ।
ਹਾਂ
ਹਾਂ, ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਘਰ ਦੇ ਵਿੱਚ ਰੌਣਕਾਂ ਨਹੀਂ, ਰੌਣਕ ਤੋਂ ਸ਼ੁਰੂਆਤ ਕਰਦੇ ਹਾਂ। ਹਰਗੁਣ ਹੈ ਨਹੀਂ ਨਾ।
ਹਾਂ।
ਦਾਦਾ ਦਾਦਾ ਦਾਦੀ ਕਿੱਦਾਂ ਹਨਾ?
ਦਾਦੀ ਦਾਦੀ ਵਾਹ, ਉਹ ਫਿਰ ਬਾਹਰ ਵੀ ਆ ਜੇ ਮੂੰਹ ਚ ਪਈ, ਬਾਅਦ ਚ ਕੱਢਦੀ, ਉਂਗਲ ਫੜ ਕੇ ਖਿੱਚਦੀ, ਫਿਰ ਐ ਖਿੱਚਦੀ, ਐ ਕਰਕੇ, ਐ ਕਰਕੇ।
ਦਾਦੀ ਵਾਹ ਵਾਹ ਵਾਹ। ਉਂਗਲ ਉਂਗਲ ਨਾ ਇਹ ਆਪਣੀ ਉਂਗਲ ਫੜੂਗੀ, ਫਿਰ ਫਿਰ ਖਿੱਚਦੀ ਬੰਦੇ ਨੇ ਵੀ ਆਓ ਹੁਣ ਹਨਾ। ਪਰ ਇਹ ਵੀ ਮਿੱਟੀ ਮੁੱਟੀ ਖਾਣੋਂ ਹਟ ਗਈ ਜਦੋਂ ਦਾ ਪੱਟੀ ਕਰਾਤੀ ਨਾ ਕੰਧਾਂ ਦੇ। ਹੁਣ ਇੱਕ ਪਰਸੈਂਟ ਵੀ ਨਹੀਂ, ਬਾਹਰੋਂ ਵੀ ਨਹੀਂ ਖਾਂਦੀ ਤੇ ਨਾ ਖਾਣ ਹੀ ਦੇਈਦੀ ਹੈ।
ਹੂੰ।
ਅਜੇ ਕਿਰਨ ਹੋਣਾ ਦੇ ਘਰ ਜਾਵੇ ਜਾਂ ਕਿਤੇ ਜਾਵੇ, ਫਿਰ ਦਾਲ ਲਾਉਣ ਨੂੰ ਫਿਰਦੀ, ਪਰ ਉੱਥੇ ਲਾਗੇ ਰਹੀਦਾ, ਉਹ ਖਾਣ ਨਹੀਂ ਦੇਈਦੀ, ਮੰਜੀ ਤੇ ਬਾਹਰ ਲਈਦਾ ਆ।
ਉਹਨਾਂ ਦਾ ਥੋੜਾ ਜਿਹਾ ਟੋਟਾ ਰਹਿ ਗਿਆ ਤੇ ਉਹ ਰਸੋਈ ਚ ਸਮਾਨ ਚਲ ਗਿਆ ਨਾ।
ਹਾਂ, ਉਹਨਾਂ ਦੇ ਵੀ ਹੁਣ ਸਫਾਈ ਹੋ ਚੱਲੀ ਮਹਾਰਾਜ ਦੀ ਕਿਰਪਾ ਦੇ ਨਾਲ, ਰਹਿ ਗਿਆ ਥੋੜਾ ਹੀ ਕੰਮ। ਤੇ ਅੱਜ ਗਲੀ ਦੇ ਵਿੱਚ ਆਇਆ ਹੈਗਾ ਭਾਈ, ਤੇ ਮੰਮੀ ਨੇ ਲੈ ਲਈਆਂ ਵਾ ਕੁਰਸੀਆਂ, ਤੇ ਕੁਰਸੀਆਂ ਆਪਾਂ ਨੂੰ ਸਸਤੀਆਂ ਮਿਲ ਗਈਆਂ ਏ।
ਹੂੰ।
ਤੇ ਮੰਮੀ ਮੰਮੀ ਨਾ ਮੈਨੂੰ ਨਾ ਜਦੋਂ ਭਾਈ ਆਇਆ ਗਲੀ ਵਿੱਚ, ਮੰਮੀ ਕਹਿੰਦੇ ਵਲੌਗ ਬਣਾ ਲਾ। ਮੈਂ ਹੁਣ ਮੈਂ ਸੁੱਤਾ ਆ। ਕਿੰਨੇ ਵਜੇ ਆਇਆ? ਸਾਢੇ ਨੌ ਆਇਆ? ਕਿੰਨੇ ਵਜੇ ਆਇਆ? ਨੌ ਵਜੇ?
ਨੌ ਕੁ ਵਜੇ ਨਾਲ ਆਇਆ।
ਨੌ ਵਜੇ ਆਇਆ ਨਾ।
ਹੂੰ।
ਨਾ ਤਾਂ ਮੈਂ ਦਸ ਕੁ ਵਜੇ ਉੱਠਦਾ ਹੁੰਦਾ। ਤੇ ਇਹ ਚਾਰ ਕੁਰਸੀਆਂ ਲਈਆਂ ਮੰਮੀ ਨੇ, ਤੇ ਚਾਰ ਹੀ ਰਹਿ ਗਈਆਂ, ਤਾਈਆਂ ਸਸਤੀਆਂ ਦੇ ਗਿਆ ਫਿਰ।
ਹੈ ਹੀ ਚਾਰ ਹੀ ਉਹਦੇ ਕੋਲ। ਆਹੋ, ਤਰਲੇ ਚ ਲਈ ਜਾਂਦਾ ਸੀ, ਲੱਲੋ ਲੱਲੋ ਲੱਲੋ। ਮੈਂ ਪਤਾ ਕਿਉਂ ਸਭ ਬਾਹਰ ਨਿਕਲੀ?
ਪਰ ਪੰਜਾਹ ਪੰਜਾਹ ਰੁਪਏ ਫਿਰ ਵੀ ਲੈ ਹੀ ਗਿਆ ਮੁੜ ਕੇ।
ਨਹੀਂ, ਮੈਂ ਪਤਾ ਕਿਉਂ ਇੱਕਦਮ ਨਿਕਲੀ ਹਾਂ?
ਹਾਂ
ਕਹਿੰਦਾ ਕੁੜਤੇ ਲਓ, ਕੁੜਤੇ ਲਓ, ਤੇ ਮੈਨੂੰ ਭੁਲੇਖਾ ਲੱਗਾ ਤੇ ਮੈਂ ਛੇਤੀ ਨਾਲ ਬਾਹਰ ਨਿਕਲੀ। ਮੈਂ ਤੇ ਅੰਦਰ ਨੂੰ ਆਉਣ ਲੱਗੀ।
ਹਾਂ।
ਮੈਂ ਕਿਹਾ ਇਹ ਤਾਂ ਕੁੜਤੇ ਹੈ ਹੀ ਨਹੀਂ, ਤੇ ਮੈਂ ਕਿਹਾ ਇਹ ਤਾਂ ਕਿਨਾਂ ਦਾ ਦੂਜਾ ਹੀ ਆ। ਮੈਂ ਕਿਹਾ ਚੱਲ ਵੇਹਨੀ ਆ ਕਿ ਨਾਮ ਦਾ ਇਹਨਾਂ ਨੂੰ ਕੁੜੀਆਂ ਨੂੰ ਲੈ ਕੇ ਦਊਂਗੀ ਇੱਕ ਇੱਕ ਕਰਕੇ ਵੀ ਜੇ ਸਸਤੇ ਹੋਣਗੇ। ਤੇ ਉਹ ਕੁਰਸੀਆਂ ਗੜੀ ਤਰਲੇ ਹੀ ਲੈਣ ਡਿਆ।
ਹੂੰ।
ਮੈਂ ਸਮਝਿਆ ਕੁੜਤੇ ਆਂਦਾ ਲਓ ਕੁੜਤੇ।
ਨਹੀਂ, ਉਹਦੀਆਂ ਉਹਦੇ ਕੋਲ ਕੁਰਸੀਆਂ ਚਾਰ ਰਹਿ ਗਈਆਂ, ਉਹਦੀ ਵਿਕ ਗਈਆਂ ਨਾ ਫਿਰ, ਤਾਈਓ ਦੇ ਗਿਆ ਨਾ ਉਹ।
ਹਾਂ।
ਹਾਂ, ਤੇ ਇਹ ਦੇਵਾਂਗੇ ਆਪਾਂ ਕਿਰਨ ਦੀਦੀ ਨੂੰ, ਕਿਉਂਕਿ ਉਹਨਾਂ ਦੇ ਹੈ ਨਹੀਂ ਆ ਵੀ ਉਹਦੇ ਜਾਂ ਇਹ ਕੀ ਉਹਨੂੰ ਕਹਿੰਦੇ ਆ, ਸੋਫਾ ਸੋਫਾ ਆਪਣਾ ਡਬਲ ਸੀਟਰ ਹੀ ਹੈ ਨਾ, ਕੁਰਸੀਆਂ ਹੈ ਨਹੀਂ ਉਹਨਾਂ ਦੇ ਕੋਲ।
ਹੂੰ ਹੂੰ।
ਤੇ ਇਹ ਚਾਰ ਕੁਰਸੀਆਂ ਉਹਨਾਂ ਨੂੰ ਦੇਵਾਂਗੇ, ਤਾਂ ਫਿਰ ਆਪਾਂ ਲੈ ਲਈਆਂ, ਆਪਾਂ ਨੂੰ ਸਸਤੀਆਂ ਮਿਲ ਗਈਆਂ।
ਮੈਂ ਚੱਲ ਜੇ ਤੈਨੂੰ ਵਹਿਮ ਨਾ ਹੋਵੇ ਤਾਂ ਫਿਰ।
ਤੇ ਜੇ ਤੁਸੀਂ ਆਖੋਗੇ ਕਿੰਨੇ ਦੇ ਆਈਆਂ, ਇਹ ਪੰਜ ਕੁ ਸੌ ਦੀਆਂ ਆਈਆਂ ਨੇ। ਇੱਥੇ ਮੰਮੀ ਨੇ ਲਈਆਂ, ਗਲੀ ਦੇ ਵਿੱਚ ਭਾਈ ਆਇਆ ਸੀਗਾ, ਆਪੇ ਕਰ ਲਿਆ ਸੌਦਾ। ਮੰਮੀ ਸਾਢੇ ਚਾਰ ਸੌ 'ਚ ਮਨਾਉਂਦੀ, ਪਰ ਮੰਮੀ ਫੇਰ ਕਹਿੰਦਾ ਨਹੀਂ ਵਾਰਾ ਨਹੀਂ ਖਾਂਦਾ, ਫਿਰ ਪੰਜਾਹ ਰੁਪਈਏ ਦੇ ਦਿੱਤੇ। ਫਿਰ ਮੰਮੀ ਨੂੰ, ਮੰਮੀ ਕਹਿੰਦੀ ਚੱਲ ਕੋਈ ਗੱਲ ਨਹੀਂ, ਦੇ ਦੇ ਵੀ ਹਨਾ। ਤੂੰ ਮੈਨੂੰ ਕਹਿਣ ਡਈ ਨਾ ਪੰਜਾਹਾਂ ਤੋਂ ਪੰਨੀ ਲੱਲੇ ਫਿਰ ਉਹਨੇ ਕਿ ਨਹੀਂ ਲਏ? ਕਿ ਦੇ ਦਿੱਤੇ?
ਲੈ ਲੈ ਪੰਜਾਹ ਰੁਪਈਏ ਕੇ।
ਲੱਲੇ ਹਾਂ, ਪੰਜ ਸੌ ਦੀਆਂ ਆਈਆਂ ਫਿਰ।
ਹਾਂ।
ਆਪਾਂ ਦੋਵੇਂ ਆਪਣਾ ਮਾਂ ਪੁੱਤ ਕਹੀ ਜਾਂਦੇ ਸਸਤੀਆਂ ਸਸਤੀਆਂ, ਤੁਸੀਂ ਦੱਸਿਓ ਵੀ ਇਹ ਨਾ ਮੁੜ ਕੇ ਕੋਈ ਆਖਿਆ ਸਾਡੇ ਪਿੰਡੋਂ ਤੇ ਦੋ ਸੌ ਦੀਆਂ ਮਿਲ ਜਾਂਦੀਆਂ ਹੈਂ। ਤੁਸੀਂ ਦੱਸਿਓ ਭਾਈ ਮਹਿੰਗੀਆਂ ਲਈਆਂ ਜਾਂ ਸਸਤੀਆਂ ਲਈਆਂ?
ਇਹ ਆ ਵੀ ਇੱਕ ਇਹ ਮੋਗ ਵਾ ਕੁਰਸੀਆਂ ਦੇ ਵਿੱਚ ਕੋਈ ਚੀਜ਼ ਲੁਕਾਉਣੀ ਹੋਵੇ ਕਿਸੇ ਨੇ ਵਿਆਹ ਸ਼ਾਦੀ ਗਿਆ ਉਹਦੇ ਦੇ ਵਿੱਚ ਸੁੱਟੀ ਜਾਵੇ,
ਆਹ ਤੇ ਉੱਤੇ ਬਈ ਜਾਵੇ ਪਕੌੜੇ ਪਕਾੜੇ ਜਿੱਦਾਂ ਹਨਾ।
ਉੱਤੇ ਪਈ ਜਾਵੇ।
ਨਾਲੇ ਆਹ ਵਾਲੇ ਸੂਟ ਆਪਣੀ ਭੈਣ ਨੂੰ ਦੇਵਾਂਗੇ, ਉਹਦੇ ਹੀ ਆ, ਉਹਨੂੰ ਗਿਫਟ ਭੇਜੇ ਸੀਗੇ ਕਿਸੇ ਨੇ ਤੇ ਇਹ ਦੋਵੇਂ ਸੂਟ ਦੇ ਆਉਂਦੇ ਆ। ਐਵੇਂ ਮੈਂ ਝੂਠ ਹੀ ਕਹਦਾ ਵੀ ਮੈਂ ਕੋਲੋਂ ਲੈ ਕੇ ਲੱਗਾ ਦੇਣ, ਇਹ ਗਿਫਟ ਆਏ ਆ ਤੇ ਤਿਵੇਂ ਆਏ, ਪਾਰਸਲ ਆਇਆ ਸੀਗਾ ਤੇ ਤਿਵੇਂ ਉਹਨਾਂ ਨੂੰ ਦੇ ਆਉਂਦੇ ਆਪਾਂ ਕਿਰਨ ਦੀਦੀ ਹੁਣਾਂ ਨੂੰ। ਤੇ ਮੰਮੀ ਮੰਮੀ ਅੱਜ ਘਰੇ ਰਹਿਣਗੇ, ਮੰਮੀ ਆ ਜਾਣਗੇ ਠਹਿਰ ਕੇ ਆਉਣਾ ਹੋਊਗਾ ਤੇ।
ਮੈਂ ਲਿਫਾਫੇ 'ਚ ਪਾਣਾ।
ਲਿਫਾਫੇ 'ਚ ਪਾ ਦੇ ਤੇ ਕੁਰਸੀਆਂ ਵੀ ਗੱਡੀ ਦੇ ਵਿੱਚ ਰੱਖ ਲੈਂਦੇ ਆ, ਇਹਦੇ ਵਿੱਚ ਰੱਖ ਲੈਂਦੇ ਆ ਯਾਰ। ਜੀਜਾ ਕਹਿੰਦਾ ਗੱਡੀ ਧੋਣੀ ਆ ਵੀ, ਤੇ ਇਹਦੇ ਵਿੱਚ ਆ ਜੂਗੀ, ਆ ਜਾਣਗੀਆਂ ਕਿ ਉੱਥੇ ਅਗਲੇ ਬੰਨੇ ਰੱਖ ਲਈਏ?
ਆ ਠੀਕ ਫਾਇਦਾ ਲੈ ਲਵਾਂ।
ਫਾਇਦਾ ਹੈ ਬੜਾ, ਜਦੋਂ ਲੋੜ ਪੈਂਦੀ ਰੱਖ ਲਈਦੀਆਂ। ਅਗਲੀ ਵੀ ਸ਼ੀਟ ਗਾਂਹ ਕਰਾਂ।
ਆ ਚਿੱਟੀਆਂ ਚ ਖਤਮ ਹੋ ਗਈਆਂ ਫਿਰ ਹਨਾ।
ਚਿੱਟੀਆਂ ਖਤਮ ਹੋ ਗਈਆਂ ਨਾ, ਗੱਡੀ ਗੁੱਡੀ ਸਾਫ਼ ਕਰਤੀ।
ਅੱਛਾ,
ਹਾਂ ਦੇਖਦੇ ਆ ਕਿਰਨ ਖੁਸ਼ ਹੁੰਦੀ ਹੈ ਭਲਾ, ਤੇ ਮੈਂ ਉਮੀਦ ਕਰਦਾ ਖੁਸ਼ ਤੇ ਹੋਊਗੀ ਵੀ, ਕਿਉਂਕਿ ਵੀਰ ਨੇ ਜਿੱਦਾਂ ਦੀ ਮਰਜ਼ੀ ਚੀਜ਼ ਲੈ ਕੇ ਦਿੱਤੀ ਹੋਵੇ, ਜਿੰਨੇ ਜੋਗਾ ਹੈਗਾ ਲੈ ਦਿੱਤੀ ਹੈ ਭਾਈ, ਕਿ ਨਹੀਂ। ਤੇ ਹੁਣ ਮੈਨੂੰ ਕਈ ਜਣੇ ਕਹਿੰਦੇ ਆ ਆਪਣੀ ਭੈਣ ਨੂੰ ਚੀਜ਼ ਕੋਈ ਨਾ ਕੋਈ ਲੈ ਦੇ ਜਾਂ ਕਿੱਦਾਂ ਆ। ਹੁਣ ਭੈਣ ਵੱਲ ਵੀ ਫੰਕਸ਼ਨ ਆਉਣਾ ਆ ਤੇ ਤੁਹਾਨੂੰ ਪਤਾ ਵਾ ਉਹਨਾਂ ਦਾ ਵੀ ਟਾਈਮ ਆਉਣ ਵਾਲਾ ਵਾ, ਰਹਿ ਗਿਆ ਥੋੜ੍ਹਾ ਟਾਈਮ ਹੀ, ਤੇ ਮੁੜ ਕੇ ਕੁਛ ਨਾ ਕੁਛ ਕਰਾਂਗੇ ਵੀ ਜਿੰਨੇ ਜੋਗਾ ਹੈਗਾ ਮੈਂ। ਮੰਮੀ ਦੇਖਣ ਡੇ, ਬਾਏ ਮੰਮੀ। ਚੱਲ ਮੰਮੀ ਦੀ ਗੱਲਾਂ ਬਾਤਾਂ ਸੁਣ ਲਈਆਂ। ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਵੇਖਣ ਡਈ ਪਤਾ ਨੀ ਖੜਾਕ ਜਿਹਾ ਕਾਹਦਾ ਹੋਇਆ ਸੀ, ਖੜਾਕ ਜਿਹਾ ਪਤਾ ਨੀ ਕਾਹਦਾ ਹੋਇਆ ਸੀ।
ਹੈਂ, ਆਹ ਟਾਇਰਾਂ ਦਾ ਮੈਂ ਘੁਮਾਈ ਸੀ ਗੱਡੀ।
ਅੱਛਾ ਅੱਛਾ।
ਸਤਿ ਸ੍ਰੀ ਅਕਾਲ ਜੀ ਭਾਜੀ।
ਚਲੋ ਠੀਕ ਠਾਕ।
ਸਤਿ ਸ੍ਰੀ ਅਕਾਲ। ਮੈਂ ਕਿਹਾ ਨਾਲੇ ਭਾਜੀ ਨੂੰ ਮਿਲੇ, ਨਾਲੇ ਆਪਾਂ ਛਿਟਕ ਵਲੌਗ ਬਣਾ ਲਏ ਜੀ।
ਸਹੀ ਗੱਲ ਹੈ।
ਅੱਛਾ ਡੇ ਜੀ ਚਿੰਕਲ ਆਏ ਨੀ ਜੀ?
ਉਹ ਆਂਦਾ ਸਕੂਟਰੀ ਖੜੀ ਹੈ ਕਿਸੇ ਨੇ ਆਉਂਦਾ
ਮੈਨੂੰ ਦੱਸ ਦਿੰਦਾ, ਮੈਂ ਬਾਲ ਹੀ ਲਿਆਉਂਦਾ।
ਚਲੋ ਕੋਈ
ਹੈਂ,
ਨਹੀਂ,
ਚਲੋ ਕੋਈ ਨਹੀਂ।
ਠੀਕ ਠਾਕ ਸਭ।
ਪੱਖਾ ਵੇਖ ਲਓ, ਪੂਰਾ ਫੈਂਸੀ ਆ।
ਹੁਣ ਹਵਾ ਠੰਡੀ ਰਹਿਣਾ, ਮੁੜ ਕੇ ਗਰਮੀ ਦੇਣੀ ਬਸ ਦੋ ਮਹੀਨੇ ਤੱਕ।
ਇਹ ਬਰਫ਼ ਨਹੀਂ ਪੈਂਦੀ ਇਹ ਚ? ਹੈਂ,
ਅੱਛਾ, ਉੱਚੀ ਪਾਈ ਦੇ ਫਿਰ।
ਅੱਛਾ ਇਹ ਚ ਪਾਈ, ਇਹ ਚ ਇਹ ਚ ਕਹਿੰਦੇ ਬਰਫ਼ ਨਹੀਂ ਪਾਈ ਦੀ।
ਨਹੀਂ ਪਾਈ, ਹੁਣ ਪਾਣੀ ਗਰਮ ਹੋਣ ਡਿਆ, ਕੀ ਕਰੀਏ ਹੁਣ?
ਪਾਣੀ ਬਾਅਦ ਦੋ ਕੁ ਦਿਨ ਠੰਡਾ ਹੋਇਆ ਵਾ।
ਉਹ ਅੰਦਰੇ ਅੰਦਰ ਅੰਦਰ ਦੇ ਅੰਦਰ ਥੋੜੀ ਨਹੀਂ ਤੇ ਸੇਕਾ ਬੜਾ ਪੈਂਦਾ।
ਅਸਲ ਨਹੀਂ ਨਹੀਂ ਉਹ ਭਾ ਬੋਰੀ ਨਹੀਂ ਲਵੇਟਦੇ ਨਾ ਤੁਸੀਂ, ਬੋਰੀ ਲਵੇਟੋ, ਬੋਰੀ ਨਹੀਂ ਲਵੇਟਦੇ। ਹਾਂਜੀ ਸਤਿ ਸ੍ਰੀ ਅਕਾਲ। ਮੈਂ ਕਿਹਾ ਗਰਮੀ ਬੜੀ ਆ, ਡੈਡੀ ਨੂੰ ਪਾਣੀ ਪਿਆ ਦਈਏ ਵੀ। ਹੈਂ ਡੈਡੀ ਯਾਰ ਨਿੱਕੇ ਨਿੱਕੇ ਕੰਮ ਕਰਨੋਂ ਹਟਦੇ ਨਹੀਂ, ਗਰਮੀ ਇੰਨੀ ਆ ਤੇ ਆ ਟੈਲਾਂ ਡੇ ਲਾਉਣ ਲੈ ਬਾਹਰ। ਚੱਲ ਹੈ ਤਾਂ ਛਾਂ ਹੀ ਹੋਈ। ਹਾਂ ਡੈਡੀ ਜੀ ਪਾਣੀ ਪੀ ਲਓ ਘੁੱਟ।
ਮੈਂ ਲਾਇਆ ਬੰਦਾ ਲਈਏ ਯਾਰ ਬਿਲਕੁਲ।
ਹਾਂਜੀ, ਮੈਂ ਚੱਲ ਥੋੜਾ ਜਿਹਾ ਉਸਤਾਦ ਲਾਗੋਂ ਟੇਪਾਂ ਟੂਪਾਂ ਲਾ ਦਈਏ ਵੀ। ਅੱਜ ਅੱਜ ਨਿੱਕਾ ਉਸਤਾਦ ਤੇ ਆਇਆ ਨਹੀਂ ਭਾਜੀ ਦਾ। ਹੈ ਭਾਜੀ?
ਆਣਾ ਉਹਨੂੰ ਬੱਸ ਨਹੀਂ ਮਿਲੀ ਰੇ ਆਉਂਦੇ ਆ।
ਆਉਣ ਡਿਆ, ਆਉਣ ਡਿਆ, ਸਹੀ ਗੱਲ ਹੈ। ਆ ਲਾਗੋਂ ਟੇਪਾਂ ਟੂਪਾਂ ਲਾ ਦਈਏ। ਇੰਨੀਆਂ ਕੁ ਦੀਆਂ ਲਾਤੀਆਂ ਤੁਸੀਂ ਹਨਾ, ਅੱਲਾ ਕੀਤਾ ਵੀ ਕੁਛ, ਇੰਨੀਆਂ ਕੁ ਦੀਆਂ ਲਾਤੀਆਂ ਨੇ ਤੇ ਬਾਕੀ ਭਾਈ ਨੇ ਰੰਦਰ ਰੁੰਦਰ ਲਾਤਾ ਹੈ। ਇਹ ਵੀ ਬੜਾ ਕੰਮ ਹੁੰਦਾ ਭਰਾ, ਟੇਪਾਂ ਲਾ ਕੇ ਲਿਫਾਫਾ ਜਿਹਾ ਵੀ ਲਾਉਣਾ ਪੈਂਦਾ ਮੁੜ ਕੇ ਸ਼ੀਟ ਦੇ ਤੋਂ। ਆ ਲੱਗਾ ਨਾ, ਤੁਹਾਨੂੰ ਦੱਸਦਾ ਮੈਂ, ਇਹ ਆਵੇ ਆਹ ਇਹ ਸਾਰਾ ਲਾਉਣਾ ਪੈਂਦਾ। ਇਹ ਮੁੜ ਕੇ ਲੱਥਦਾ ਲੱਥਦਾ ਕਿ ਲੀਕਾਂ ਜਿੱਥੇ ਪਈਆਂ ਮੁੜ ਕੇ ਪਾੜਦਾ ਜਾਂਦਾ, ਲੱਥਦਾ ਨਹੀਂ ਚੱਜ ਨਾਲ। ਵੇਖਿਓ, ਆ ਵੇਖੀ, ਇਦਾਂ ਸਿਸਟਮ ਆ। ਓਹੋ, ਸਰਪੰਚ ਜੀ ਚੱਲ ਪੜੇ, ਗਾਂਵ ਕੀ ਜ਼ਿੰਮੇਵਾਰੀ ਕੌਣ ਉਠਾਏਗਾ?
ਹੋਰ ਕੀ ਹਾਲ?
ਹਾਂਜੀ, ਕਿੱਦਾਂ ਫੇ ਗਰਮੀ?
ਵਧੀਆ ਵਧੀਆ, ਗਰਮੀ ਤੇ ਕੋਈ ਵੱਟ ਕੱਢਣ।
ਗਰਮੀ ਪੂਰੀ। ਮੈਂ ਮੰਮੀ ਕਿਹਾ ਸੀ ਨਿੰਬੂ ਲਈ ਆਇਓ, ਲਿਆ- ਨਿੰਬੂ ਲਿਆਂਦੇ ਕਿ ਨਹੀਂ?
ਹੈਂ, ਲਿਆਂਦੇ ਚੱਲ।
ਬਸ ਠੀਕ ਆ ਫਿਰ ਪਾਣੀ ਬਣਾ ਦੋ ਯਾਰ, ਗਰਮੀ ਵਾਵਾ ਹੀ।
ਗਰਮੀ ਵਾ ਭਾਵੇਂ ਪਾਈ ਜਾਂਦੀ, ਗਿੱਲਾ ਪਾ ਕੇ ਪਾਈਦਾ। ਸੁੱਕ ਗਿਆ। ਗਿੱਲਾ ਪਾ ਕੇ ਪਾਈਦਾ, ਸੁੱਕ ਜਾਂਦਾ।
ਸਕੂਟਰੀ ਤੇ ਛਾਵੇਂ ਲਾ ਲਾ ਇਹਨੂੰ ਕਿਤੇ।
ਹੋਰ ਕੀ, ਗਰਮੀ ਇੰਨੀ ਪੈਂਦੀ। ਇਹਨੇ ਵਿਚਾਰੀ ਨੇ ਧੁੱਪ ਹੀ ਹੁੰਦੀ ਕਿ ਕਿਤੇ ਕਦੀ ਉਧਰ ਵੀ ਗੜੀ ਧੁੱਪ ਹੈ, ਧੁੱਪ ਗੜੀ ਹੈ।
ਅੱਛਾ, ਅੱਡੇ ਥੱਲੇ ਲਾ ਲਈਏ,
ਸਾਹਮਣੇ ਨੂੰ ਕੋਈ ਚੀਜ਼ ਪਾ ਦੇ।
ਹੈਂ ਸਾਡੇ।
ਅੱਡੇ ਥੱਲੇ।
ਕੱਟ
ਬਹੁਤ ਵਧੀਆ, ਫਸਟ ਕਲਾਸ ਨਿੰਬੂ ਪਾਣੀ ਹੈ ਜੀ।
ਹਾਂ, ਪਿੰਡ ਵਾਲਾ ਬੰਬੀ ਵਾਲਾ ਨਿੰਬੂ ਵੇਖਣਾ, ਐਡੇ ਨਿੰਬੂ ਲੱਗਦੇ ਹੁੰਦੇ ਹਿਸਾਬ ਨਾਲ, ਐਡੇ ਤਗੜੇ ਨਿੰਬੂ।
ਹੈ ਲਿਆਉਣੇ ਤੂੰ ਹੈ ਨਹੀਂ, ਬਾ ਗੱਲਾਂ ਨਾ ਪਾ ਢਾਈ ਜਾਣੇ।
ਨਹੀਂ ਚੱਲ ਪਹੁੰਚ ਗੋਪੀ ਨੂੰ ਖੜਾ ਹੈ ਕੜੀ ਤੋਂ ਇਹ ਨਾ ਗੋਪੀ ਦਾ
ਗਲਾ ਗਲਾਸੀਆਂ ਬੜੀਆਂ, ਇਹ ਵੀ ਉੱਥੋਂ ਲਿਆਂਦੀਆਂ ਗਲਾਸੀਆਂ?
ਨਾਲ ਮਿਲਦੀਆਂ, ਜੱਗ ਦੇ ਨਾਲ ਮਿਲਦੀਆਂ, ਜੱਗ ਦੇ ਨਾਲ ਮਿਲਦੀਆਂ।
ਰੱਖ ਦੇ ਨਾਲ ਹੀ।
ਇਹ ਜੱਗ ਕਿੱਥੋਂ ਲਿਆਂਦਾ? ਚੁੱਕ ਕੇ
ਉਹ ਯਾਰ ਕਿਹਨੇ ਦਿੱਤਾ ਹੀ ਲੱਗਦਾ।
ਹੂੰ
ਆਪ ਹੀ ਲਿਆ ਹੋਰ ਕਿੱਥੋਂ।
ਆ ਘਰ ਹੀ ਪਿਆ, ਘਰ ਵੀ ਲਿਆ।
ਆਪ ਲਿਆ, ਉੱਥੋਂ ਨਹੀਂ ਲਿਆਂਦਾ।
ਥੋੜਾ ਜਿਹਾ ਖਾ।
ਹੂੰ
ਬਸ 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 ਕਰੋ।
ਆਨੰਦ ਆਇਆ ਕਿ ਨਹੀਂ? ਇੰਨੀ ਉੱਥੇ ਗਰਮੀ, ਟੈਲਾਂ ਲਾਉਣ ਦੇ ਲੱਗ ਗਈਆਂ ਸਾਰੀਆਂ। ਚੱਲ ਸਹੀ ਹੈ, ਡੈਡੀ ਭਰਾ ਟੈਲਾਂ ਲਾਉਣ ਦੇ, ਗਰਮੀ ਉੱਥੇ ਗੁੜਗੁੜੇ ਹੀ ਆ, ਬੁਰੇ ਹਾਲ ਹੀ, ਪਤਾ ਨਹੀਂ ਲੱਗੀਆਂ ਵੀ ਕਿ ਨਹੀਂ ਲੱਗੀਆਂ ਹੁਣ। ਆ ਵੇਖੋ ਕਿਰਨ ਦੀਦੀ ਹੁਣਾਂ ਨੂੰ ਆਏ ਪਾਰਸਲ, ਇਹ ਛੋਟੇ ਛੋਟੇ ਬੱਚਿਆਂ ਦੇ ਕੱਪੜੇ। ਡੈਡੀ ਨੂੰ ਆਈ ਨੀਂਦ, ਹੁਣ ਥੱਕ ਗਏ ਆ। ਉਦਾਂ ਇਹ ਆ ਵੀ ਦੀਦੀ ਹੁਣਾਂ ਨੇ ਸਿੰਕ ਆ, ਇਹਨੂੰ ਸਿੰਕ ਹੀ ਕਹਿ ਦਿੰਦੇ ਆ। ਆ ਸਿੰਕ ਬਹੁਤ ਵਧੀਆ ਲਿਆਂਦਾ, ਮਜ਼ਬੂਤ ਆ, ਬਹੁਤ ਹੈਵੀ ਆ, ਹੈਵੀ ਬਹੁਤ ਜ਼ਿਆਦਾ ਹੈ, ਸੋਹਣਾ ਹੈ। ਸਲੈਬ ਨਹੀਂ ਪਾਈ ਭਾਈ ਨੇ, ਸਲੈਬ ਲੱਕੜ ਦੀ ਬਣਾਉਣੀ ਸਾਰੀ, ਖਾਨੇ ਜੋ ਵੀ ਆ। ਗਰਮ ਗਰਮੀ ਬਹੁਤ ਜ਼ਿਆਦਾ ਤੇ ਕੁਰਸੀਆਂ ਤੇ ਹੱਥ ਨਹੀਂ ਲੱਗਣ ਡਿਆ ਤੇ ਸਾਣ ਡਈਆਂ ਨੇ ਤੇ ਹੋ ਹੋ, ਇਹਨਾਂ ਨੂੰ ਤੇ ਹੱਥ ਨਹੀਂ ਪੈਣ ਡਿਆ ਤੇ। ਲੈ ਵੀ ਡੈਡੀ ਨੇ ਪਾ ਲਈ ਟੀ-ਸ਼ਰਟ, ਇਦਾਂ ਸਹੀ ਹੈ ਵੈਸੇ, ਇਹ ਗੰਦੀ ਨਹੀਂ ਹੁੰਦੀ ਟੀ-ਸ਼ਰਟ, ਠੀਕ ਹੈ ਨੀ ਗੱਲ? ਉਹ ਲਾਗੇ ਜਦੋਂ ਜਾਈਦਾ ਉਦੋਂ ਕਰਦੀ ਐ ਇਦਾਂ।
ਰਾਹ ਰੱਖ ਕੇ ਵੇਖੇ ਮੈਂ ਕਹਿਣਾ ਯਾਰ, ਗੱਲ ਸਹੀ ਹੈ ਬਿਲਕੁਲ।
ਹਾਂ, ਲੈ ਵੀ ਦੀਦੀ ਨੇ।
ਤੇਰੀ ਗੱਲ ਵੀ ਸਹੀ ਹੈ।
ਬਸ ਇਹ ਕਹਿੰਦੇ ਤੂੰ ਆਲੂ
ਮੈਂ ਰੱਖ ਕੇ ਵੇਖ ਲੈਣੇ ਮਤਲਬ ਲਾ ਯਾਰ ਇਹ
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਜਿਹੜੇ ਦੋ ਤਿੰਨ
ਹੂੰ
ਬਹੁਤ ਸੋਹਣਾ ਗਿਫਟ ਹੈ, ਬਹੁਤ ਵਧੀਆ।
ਪਸੰਦ ਆ ਗਈਆਂ। ਭਾਈ ਆਇਆ ਸੀ ਗਲੀ ਦੇ ਵਿੱਚ ਤੇ ਮੰਮੀ ਕਹਿੰਦੀ ਉਹ ਸਸਤੀਆਂ ਦੇਣ ਡਿਆ, ਤੇ ਕਹਿੰਦਾ ਮੇਰੇ ਕੋਲ ਇਹੋ ਚਾਰ ਹੀ ਰਹਿ ਗਈਆਂ ਈ ਓ ਤੇ ਭੈਣ ਜੀ ਲੈਣੀਆਂ ਵਾਂ। ਤੇ ਮੰਮੀ ਨੇ ਫਿਰ ਲੈ ਲਈਆਂ। ਮੰਮੀ ਕਹਿੰਦੀ ਸਵੇਰੇ, ਕਹਿੰਦੀ ਦੀਪੂ ਉੱਠ ਜਾ ਤੇ ਨਾਲੇ ਵਲੌਗ ਬਣਾ ਲਾ। ਮੈਂ ਕਿਹਾ ਮੈਂ ਸੁੱਤਾ ਵਾਂ, ਲੈਣੀਆਂ ਲੈ ਲਓ।
ਬਹੁਤ ਜੀ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਦਿੱਤਾ, ਬਹੁਤ
<laughs> ਹਾਂ, ਕੋਈ ਗੱਲ ਨੀ।
ਆਹ ਸੂਟ
ਇਹ ਸੂਟ ਹੀ ਇਹ ਆ ਗਿਫਟ ਨਹੀਂ ਬਾਊ, ਇਹ ਤੈਨੂੰ ਗਿਫਟ ਆਪਣਾ ਕਿਸੇ ਨੇ ਭੇਜੇ ਬਾਊ, ਕਿਸੇ ਭੈਣ ਨੇ, ਠੀਕ ਆ? ਤੈਨੂੰ ਗਿਫਟ ਹੀ ਆਉਣੇ ਹੁਣ ਬਸ।
ਬਹੁਤ ਪਿਆਰੇ।
ਠੀਕ, ਤੂੰ ਉਹ ਸੂਟ ਪਸੰਦ ਕੀਤਾ ਸੀ ਕਿ ਕਿਰਨੇ ਆਹ ਵਾਲਾ ਕੀਤਾ ਸੀ ਫੋਟੋਆਂ ਦੇ ਵਿੱਚ? ਮੇਰੇ ਸੋਨਾ ਹਾਂ ਕੀਤਾ ਹਾਂ ਜਿਹੜਾ ਹਨਾ, ਤੇ ਉਹ ਦੂਜਾ ਨਾਲ ਉਹਨੇ ਉਹ ਭੇਜਤਾ, ਦੋ ਭੇਜਤੇ ਉਹਨੇ।
ਨਾਲ ਉਹਨੇ ਕੈਪਰੀ ਹਣੀ ਦੀ ਭੇਜੀ।
ਆ ਆ ਗਿਆ ਪਸੰਦ ਆਹ ਤੇ ਚੱਲ ਕਿਸੇ ਨੇ ਗਿਫਟ ਕੀਤੇ, ਮੈਂ ਐਵੇਂ ਕਹਾਂ ਮੈਂ ਕੀਤੇ ਆ ਹਨਾ।
ਇਹ ਵੀ ਵਧੀਆ ਤੇ ਉਹ ਵੀ ਵਧੀਆ।
ਆ ਆ ਆ ਬਸ ਜਿਹੜੇ ਆਪਾਂ ਕੀਤੇ ਆ। ਆਹ ਕੁਰਸੀ ਹੁਣੇ ਲੈਣਾ, ਮੁੱਦੀ ਵੱਜ ਗਈ ਪੰਜੇ ਇੱਕ ਵਾਰੀ ਜਾ ਕੇ, ਆਹ ਦਾਗ ਜਿਹਾ ਪੈ ਗਿਆ ਈ। ਠੀਕ ਹੈ ਨਾ? ਚੱਲ ਇਹ ਆ ਵੀ ਉਹ ਸੋਫਾ ਕੱਲਾ ਸੀਗਾ, ਹੁਣ ਆ ਹੋ ਗਿਆ ਨਾਲ। ਉਧਰ ਵਿਉਂਤ ਬੰਦੀਆਂ ਲੱਗਣ ਡੀਆਂ ਨੇ, ਕਰਨਾ ਕੁਛ ਨਹੀਂ ਹੈ, ਬਸ ਗੱਲਾਂ ਨਾਲ ਭਾਰ ਢਾਈ ਜਾਣੇ ਮੇਰੇ ਵਾਂਗੂ ਤੇ ਨਹੀਂ ਕਰਨ। ਕੀ ਕਰਦੇ ਭਾਜੀ ਕੋ ਕਰਦੇ,
ਕਰਦੇ ਆ।
ਪਰ ਉਹ ਠੇਕੇਦਾਰ ਆਇਆ ਨਾ ਲਾਗੇ,
ਠੇਕੇਦਾਰ ਉਹ ਸਲਾਹ ਦੇਣ ਦੇ।
ਸਲਾਹ ਨਹੀਂ ਦੇਣ ਡੇ, ਬੇੜਾ ਕਰ ਕਰਾਉਣ ਡੇ ਆ। ਤੁਸੀਂ ਵੇਖਿਓ ਉਦਾਂ ਆ ਨਿਵਿਆ ਲਿਖਿਆ ਨਾ, ਤੇ ਆ ਦੁਬਈ ਦੀ ਕਰੀਮ ਆ, ਦੁਬਈਓਂ ਲਿਆਂਦੀ ਸੀ ਭਾਜੀ ਹੁਣਾਂ ਨੇ। ਤੇ ਇਹ ਹੁਣ ਵੇਖੋ ਵਰਤਨ ਕਿੱਥੇ ਡਏ।
ਯਾਰ
ਪੇਚਾਂ ਵਾਲੇ ਤੁਹਾਡਾ ਬੜਾ ਪੇਚਾਂ ਦੇ ਕਿੰਨੇ ਕਰਮ ਚੰਗੇ ਆ ਓਏ, ਹੈਂ?
ਇਹ ਹੁੰਦੀ ਨਾ ਗਰੀਸ, ਹੁਣ ਗਰੀਸ
ਉਹ ਕਾਲੇ ਆ ਨਾ, ਚਿੱਟੇ ਵਿੱਚ ਹੋ ਗਏ ਨਾ।
ਆਂਦਾ ਆਂਦਾ ਕਾਲੇ ਚਿੱਟੇ ਹੋ ਗਏ ਆਂਦਾ।
ਹਾਂ, ਉਹ ਚਾਰੇ ਆ ਨਾ, ਕੀ ਕਰੇ।
ਇਹ ਸੁੱਟਣੀ ਸੀ, ਕੀ ਕਰ
ਇਹ ਅਸਲ ਨਾ ਐਕਸਪਾਇਰ ਐਕਸਪਾਇਰ ਹੋ ਗਈ ਹੈ ਹੁਣ। ਭਾਜੀ ਕਹਿੰਦੇ ਚੱਲ ਵਰਤ ਲੈਂਦੇ ਇਦਾਂ। ਲੈ ਤੋੜ ਕੇ ਸਾਹ ਲੈਣਾ, ਹੁਣ ਪੇਜ ਲੱਗਦਾ ਨਾ। ਕਰੀਮ ਕਾਮਯਾਬ ਨਹੀਂ ਹੈਗੀ ਭਾਜੀ ਨਾ,
ਹੈਂ?
ਫੇਰ ਲਵਲੀ ਦੋਨੋਂ ਫੇਰ ਲਵਲੀ ਕੰਮ ਆ।
ਫਿਰ ਹੁਣ ਨਹੀਂ ਲਾਓ ਹੈਂ,
ਇਹ ਉਹ ਤੇ ਕਾਮਯਾਬ ਹੀ ਹੋਣੀ।
ਕਰੀਮ ਲਾਓ ਇੱਕ ਵਾਰੀ ਭਾਜੀ। ਮੈਂ
ਕਿੱਧਰੋਂ ਕਰਨ ਡਿਆ ਝੂਲਾ ਵੇ?
ਲੈ
ਹਾਂ, ਚੱਲ ਗਿਆ। ਕਿਹੜੀ ਗਿਫਟ ਸੁਣਾਈ ਹੁਣ?
ਨਹੀਂ ਚਿੰਕਲ ਨੂੰ ਭਾਜੀ ਹੁਣ ਨਾ ਮਜ਼ਾਕ ਨਹੀਂ, ਕੋਈ ਸ਼ਾਰਟ ਮੂਵੀ ਤਿਆਰ ਕਰਾਂਗੇ, ਚਿੰਕਲ ਨੂੰ ਵੀ ਲਾਉਂਗੇ ਸ਼ਾਰਟ ਮੂਵੀ 'ਚ।
ਨਹੀਂ, ਲੈ ਲਿਓ ਇਹਨੂੰ ਵੀ ਨਾਲ।
ਹੈਂ ਚਿੰਕਲ? ਆਹੋ ਯਾਰ, ਆਪਣੇ ਕੋਲ ਬੰਦਾ ਹੈਗਾ, ਅਸੀਂ ਕਈ ਵਾਰੀ ਕਹਿੰਦੇ ਰਹਿੰਦੇ ਨਾ ਫਲਾਣੇ ਬੰਦੇ ਨੂੰ ਫੋਨ ਕਰੀਏ, ਢਮਕਾਣੇ ਨੂੰ ਫੋਨ ਕਰੀਏ, ਚਿੰਕਲ ਨੂੰ ਲੈ ਲਾਂਗੇ ਯਾਰ ਸ਼ਾਰਟ ਮੂਵੀ 'ਚ।
ਮੂਵੀ ਚੱਲਦੇ ਆ ਨਿਕਲ, ਮੂਵੀ ਬਣਾਉਣੀ।
ਜਿੱਦਾਂ ਜਿੱਦਾਂ ਚਿੰਕਲ, ਜਿੱਦਾਂ ਬਹੁ ਮੂਵੀ ਨਹੀਂ ਹੁੰਦੀ, ਸਿੰਪਲ ਮੂਵੀਆਂ ਯਾਰ ਬਣਾਉਂਦੇ ਆਪਾਂ ਸ਼ਾਰਟ
ਨਹੀਂ, ਇਹਨੇ ਕੰਮ ਤਾਂ ਕਰ ਲੈਣੀ ਆ।
ਉਹ ਮੇਰਾ ਇੱਧਰ।
ਮੂਵੀ। ਚਿੰਕਲ ਸਾਹਿਬ ਕ- ਕਰੋ ਕੰਮ ਸਾਡੇ ਨਾਲ ਸਾਹਿਬ, ਠੀਕ ਆ?
ਕੋਈ ਗੱਲ ਨੀ, ਸਾਹਿਬ ਨਾ।
ਚੱਲ ਠੇਕੇਦਾਰ ਸਾਹਿਬ ਕਿਆ ਕਰਨਾ ਹੁਣ ਤੈਨੂੰ।
ਨਾ ਭਰਾ, ਠੇਕੇਦਾਰ ਨਹੀਂ ਪਾਇਆ ਤੇ ਬੜੇ ਬੰਦੇ ਮਿਸਤਰੀ ਬੰਦੇ ਭਰਾ।
ਨਹੀਂ ਨਹੀਂ ਠੇਕੇਦਾਰ ਹੈ, ਲੈ ਹੋਰ ਨੰਗ ਕਹਿ ਦਈਏ ਦੱਸ।
ਮਾਰਨੀ ਬਾਹਰ ਮਾਰਦਾ ਇੱਧਰ।
ਹੈਂ?
ਕਰਦਾ ਤੇਰੇ ਬਾਅਦ ਤੇ
ਚੰਕਲ, ਕਿੰਨੀਆਂ ਸਲੈਪਾਂ ਪਾਉਣੀਆਂ ਵਿੱਚ? ਉਹ ਕਿੰਨੀਆਂ ਪਾਰਟੀਸ਼ਨ ਕਰਨੀਆਂ ਵਿੱਚ?
ਦੇਖੋ।
ਆਂਦਾ ਵੇਖੋ,
ਕਿੰਨੀਆਂ ਤੂੰ ਵੇਲਾ ਕਿੰਨੀਆਂ ਤੇਰੇ ਹਿਸਾਬ ਨਾਲ ਚੱਲ ਵੇਲਾ ਕਿੰਨੀਆਂ ਹੁੰਦੀਆਂ।
ਇੱਕ ਅੱਧੀ ਹੋਰ ਪਾਣੀ ਮੇਰੇ ਹਿਸਾਬ ਨਾਲ ਕਿ ਨਹੀਂ? ਇੱਕੋ ਪਾਣੀ ਨਾ ਆ, ਇੱਕੋ ਹੀ ਪਾਣੀ ਵੇਖ ਲੈ ਚੰਕਲ।
ਇੱਕੋ ਇੱਥੇ ਸੈਂਟਰ ਪਾਣੀ ਬਸ।
ਇੱਥੇ ਬਣਿਆ ਕੁਛ ਨਹੀਂ।
ਬਸ
ਰਸੋਈ ਛੋਟੀ ਆ ਜੰਗਲ, ਤੂੰ ਵੱਡੀ ਬਣਾਈ ਘੱਟ ਤੋਂ ਘੱਟ ਵੀਹ ਬਾਈ ਵੀਹ ਦੀ ਰਸੋਈ ਉਹ।
ਕੋਈ ਗੱਲ ਨਹੀਂ।
ਵੱਡੇ ਵੱਡੇ ਖਾਨੇ ਬਣਾਤੇ ਤੂੰ।
ਵੀਹ ਬਾਈ ਵੀਹ ਦੀ।
ਵੀਹ ਬਾਈ ਵੀਹ ਦੀ, ਬੱਲੇ ਬੱਲੇ ਬੱਲੇ,
ਹੈਂ ਹਣੀ, ਵੱਡੇ ਵੱਡੇ ਖਾਨੇ ਬਣਾਤੇ।
ਹਾਂ, ਹਾਂਜੀ ਹਾਂਜੀ, ਵੱਡੇ ਵੱਡੇ।
ਵੱਡੇ ਵੱਡੇ।
ਇੱਕ ਬਣ ਗਿਆ ਜੇ।
ਹਾਂਜੀ, ਆ ਜਾਓ ਭਾਜੀ। ਮੰਮੀ ਕਹਿਣ ਡੇ ਹਰਗੁਣ ਵਾਸਤੇ ਨਾ ਆ ਰੇੜੂ ਜਿਹਾ ਬਣਾ ਦੇ ਵੀ ਇਹਦੇ ਵਿੱਚ ਨਾ ਇਦਾਂ ਆਪਣਾ ਸੀਖ
ਮੈਂ ਬੂ ਨੂੰ ਜਾਂਦਾ।
ਡੰਡਾ।
ਜੀ ਫਸਾ ਕੇ ਤੇ ਕਿੱਲ ਫਸਾ ਕੇ ਤੇ ਇਧਰੋਂ ਡੰਡਾ ਲਾ ਦੇ, ਲੈ ਰੇੜਨ ਵਾਲਾ ਬਣ ਜੇ ਉਹਦਾ। ਮੈਂ ਕਿਹਾ ਬਣਾ ਦਿੰਦੇ ਆ।
ਹਾਂ, ਬੜਾ ਵਧੀਆ ਬਣਨਾ ਹਨਾ।
ਨਿੱਕੇ ਹੁੰਦੇ ਅਸੀਂ ਬਣਾਉਂਦੇ ਹੁੰਦੇ ਢੀਂਜਣ ਢੀਂਜਣ ਦਾ ਡੰਡਾ ਲਿਆ ਕੇ ਨਾ ਉਹਦੇ 'ਚ ਸੀ ਮਤਲਬ ਤਾਰ ਲੰਘਾ ਕੇ ਨਾ ਟਾਇਰ, ਫਿਰ ਕੈਂਚੀ ਚੱਪਲ ਦੇ ਨਾਲ ਟਾਇਰ ਜੇ ਕੱਟਣੇ,
ਹਾਂ,
ਆਹੋ।
ਟਾਇਰ ਕੱਟ ਕੇ ਤੇ ਭਰਾਵਾ ਉਹ ਬਣਾਉਣਾ। ਬੜੀ ਵਧੀਆ ਚੀਜ਼ ਹੈ।
ਤੁਹਾਡੇ ਟਾਈਮ ਹੀ ਚੱਲਦਾ, ਹੁਣ ਪਸੰਦ ਕਰਦੇ। ਤੁਹਾਡੇ ਟਾਈਮ ਹੀ ਚੱਲਦਾ, ਹੁਣ ਪਸੰਦ ਕਰਦੇ।
ਹੁਣ ਨਹੀਂ, ਹੁਣ ਨਹੀਂ ਕੋਈ ਪਸੰਦ ਕਰਦਾ ਉਹਨਾਂ ਹਨਾ, ਇਹ ਕੀ ਹੈ ਵੀ ਉਹ ਸਾਡੇ ਟਾਈਮ 'ਚ ਚੱਲਦਾ ਹੁੰਦਾ ਸੀ ਕਿ ਨਹੀਂ,
ਸਟੀਲ ਦੀ ਚੱਲਦੀ ਨਹੀਂ, ਸਟੀਲ ਦੀ ਕੱਪੜੇ ਕੁਪੜੇ
ਪਰ ਨਹੀਂ ਯਾਰ, ਨਿੱਕਾ ਜਿਹਾ ਬੜਾ ਸੋਹਣਾ ਬਣ ਜਾਣਾ ਹਨਾ।
ਉਹ ਕੰਮ ਹੋ ਗਿਆ। ਹੂੰ। ਇਹ ਤੇ ਚਲੋ ਇਹ ਹਰਗੁਣ ਵਾਸਤੇ ਠੀਕ ਆ, ਲੱਗ ਜਾਂਦੇ ਰੇੜਨ ਰੂੜਨ ਵਾਸਤੇ, ਪਰ ਮੈਂ ਆਪਣਾ ਗੱਲ ਦੱਸਣਾ, ਆਪੇ ਬਣਾਉਣਾ, ਆਪੇ ਬਣਾਉਣਾ।
ਤੂੰ ਸਾਈਕਲ ਦਾ ਚੱਕਾ ਬੜਾ ਚਲਾਉਂਦਾ ਨਾ।
ਸਾਈਕਲ ਦਾ ਚੱਕਾ ਵੀ ਚਲਾਇਆ ਹੈ।
ਬਹੁਤ ਆਪਾਂ ਵੀ ਲਾਇਆ ਹੋਇਆ।
ਆਹੋ।
ਅੱਛਾ ਅੱਛਾ।
ਤੇ ਤਾਂ ਹੀ ਆ
ਚਿੰਕਲ, ਤੁਸੀਂ ਜਿਹੜੀ ਖੋਤੀ ਰੱਖੀ ਹੁੰਦੀ ਸੀ ਉਹ ਵੇਚਤੀ?
ਬਹੁਤ ਨਹੀਂ ਰੱਖੀ ਭਰਾ।
ਉਹ ਸੱਚ, ਨਹੀਂ ਨਹੀਂ, ਖੋਤੀ ਨਹੀਂ, ਕੁੱਤੀ, ਕੁੱਤੀ ਆ ਸਿੱਜੂ ਨਹੀਂ, ਕੋਲ
ਸਿੱਧੂ।
ਵੀਹ ਵੀਹ ਹਾਂ।
ਹੀ ਆ ਜੇ, ਕੋਲ ਹੀ ਆ। ਅੱਛਾ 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 ਅੱਛਾ। ਕਾਕੇ ਕਿੱਥੇ ਚਲਿਆ ਏ?
ਚੱਲ।
ਕੁੱਜਾ ਕੁੱਜਾ ਭਾਜੀ ਹੈ, ਬੜੀਆਂ ਰੀਝਾਂ ਨਾਲ ਰੱਖਦੇ ਆ ਨਾ ਕਰਨ, ਕੁੱਜੇ ਨਾਲ ਬਹੁਤ ਪਿਆਰ ਕਰਦੇ ਕਿ ਨਹੀਂ?
ਦੂਜਾ ਥੋੜੀ ਮੰਮਾ ਇਹ ਵਾਟਰ ਕੂਲਰ।
ਆ ਕੁੱਜਾ ਜਿਹਾ ਹੀ, ਹੋਰ ਕੀ, ਵਾਟਰ ਕੂਲਰ ਕਿਹੜੇ ਬੰਨੇ ਲੱਗਦਾ, ਘੜਾ ਜਿਹਾ ਹੋਰ ਤਰ੍ਹਾਂ ਦਾ। ਕਰ ਲੋ ਕਰ ਲੋ ਕੋ ਮਾੜਾ ਮੋਟਾ। ਲੈ ਵੀ ਕਿਚਨ ਦੇ ਬਣ ਗਏ ਖਾਨੇ ਤੇ ਸਵੇਰੇ ਇਹ ਚ ਰੱਖ ਦੇਣੇ ਹੁਣ ਭਾਂਡੇ ਭੁੰਡੇ ਰੱਖ ਦੇਣੇ ਸਵੇਰੇ। ਆਪਣਾ ਭਾਜੀ ਦਸ ਪੰਦਰਾਂ ਕਿਲੋ ਖੰਡ ਤੇ ਪੱਤੀ, ਹੋਰ ਕੀ ਰੱਖਣਾ ਵਾ? ਪੈਸੇ ਪੈਸੇ ਰੱਖਣੇ ਥੋੜੇ ਜਿਹੇ ਕਿ ਨਹੀਂ ਭਾਜੀ? ਕਹਿ ਤੇਰੀ ਜ਼ਬਾਨ ਰੱਖਣੀ ਹੋਵੇ, ਇੱਕ ਖਾਨਾ ਭਰ ਜੇ ਪੈਸੇ ਨਾਲ ਕਿ ਨਹੀਂ ਭਾਜੀ, ਕਿ ਨਹੀਂ ਚੰਗਾ? ਵੈਸੇ ਕਈ ਵਾਰੀ ਚੰਕਲ ਬੰਦੇ ਦੀ ਗੱਲ ਸੱਚੀ ਹੋ ਜਾਂਦੀ ਨਾ, ਬੰਦਾ ਬੋਲੇ ਤੇ ਦੀ, ਪਰ ਕਈ ਵਾਰੀ
ਆਪਾਂ ਦੇ
ਮਾੜਾ ਸਮਾਂ ਹੋ ਜੇ ਤੇ
ਆਹ ਡਰਿਲ ਜਿਹੜੀ ਏਦਾਂ ਲਾ ਕੇ ਨਾ ਤਾਂ ਫਿਰ ਚੱਲਦੀ ਆ, ਏਦਾਂ ਲਾ ਕੇ
ਕੰਮ ਕਰ ਲਈ ਕੰਮ।
ਹੂੰ
ਨਾ। ਆ
ਔਰ ਟਾਵਰ ਨੂੰ ਰੇਂਜ ਆਉਂਦੀ ਆ, ਰੇਂਜ ਆਉਂਦੀ।
ਰੇਂਜ ਆਉਂਦੀ, ਰੇਂਜ ਆਉਂਦੀ। ਵੇਖੋ ਡਰਲਾਂ, ਵੇਖੋ ਸਾਡੇ ਕੰਮ ਵੀ ਚੱਲਣ ਡੇ, ਵੇ ਕੰਮ ਚੱਲਣ ਡੇ,
ਸੁੱਚ ਖਰਾਬ ਆ ਯਾਰ।
ਕੰਮ ਬਹੁਤ ਵਧੀਆ ਚੱਲਣ ਡੇ। ਜੇ ਆਪਾਂ ਕੰਮ ਲੈਣਾ ਹੀ ਆ, ਕੰਮ ਲੈਣ ਡੇ ਵਾ।
ਏਦਾਂ ਲੱਗ
ਕਰੀਮ ਲਾ ਕੇ,
ਕਾਲੇ ਪੇਜ ਨੂੰ ਚਿੱਟਾ ਕਰਨੇ।
ਲਿਆ ਫੜਾ ਓਏ।
ਨਹੀਂ ਨਹੀਂ, ਇਹ ਕਰੀਮ ਲਾ ਕੇ ਮਤਲਬ
ਆ ਇੱਥੇ ਢਾਈ ਦਾ ਲਾਉਣਾ ਈ।
ਢਾਈ ਦਾ ਲੱਗ।
ਇਹਦੇ ਨਾਲ ਕੀ ਹੈ, ਮਤਲਬ ਪੇਜ ਸੌਖਾ ਲੱਗ ਜਾਂਦਾ ਹੈ ਉਹਦਾ, ਮਤਲਬ ਪੇਜ ਟੁੱਟ ਜਾਂਦਾ ਨਾ ਫਿਰ ਖੁਸ਼ਕ ਹੋਵੇ ਤੇ।
ਗੱਲ ਕੀ ਫਿਰ ਤਾਰ ਚ ਨੁਕਸ ਹੋਇਆ ਹਾਂ।
ਤਾਰ ਚ ਨੁਕਸ, ਤਾਰ ਅੰਦਰੋਂ ਢਿੱਲੀ ਤੁਸੀਂ, ਮੈਨੂੰ ਲੱਗਦਾ ਆਹ ਮਸ਼ੀਨ ਸਾੜ ਦੇਣੀ। ਪਟਾਕੇ ਪੈ ਨੇ ਤਾਰਾਂ ਦੇ, ਵੇਖੀ ਕਿ ਨਹੀਂ ਜੰਗਲ। ਓਏ ਓਏ,
ਹਨਾ।
ਚਲੋ ਚਲੋ, ਲਾ ਦੋ ਲਾ ਦੋ ਅੰਦਰ ਮੋਟਰਸਾਈਕਲ।
ਨੀਆਂ ਨੀ ਪੁੱਟਣੀਆਂ।
ਗੇਅਰ ਗੇਅਰ ਪਤਾ ਨਾ ਕਿੱਧਰ ਨੂੰ ਪੈਂਦਾ।
ਨਾ। ਇਹ ਤਖਾਨ ਨੂੰ ਤੇ ਬਾਕੀ ਸਾਰੇ ਤਾਂ, ਇਹ ਤਖਾਨ ਨੂੰ ਤੇ ਬਾਕੀ ਸਾਰੇ ਤਾਂ।
ਹੈਂ, ਆ ਬੁਲਟ ਆਏ।
ਅਸੀਂ ਵੀ ਨਹੀਂ ਤਾਂ ਬੰਦਾ ਏਦਾਂ ਹੀ, ਪਰ ਸਾਡੀਆਂ ਤਾਂ ਨੀਆਂ ਪਹਿਲਾਂ ਹੀ।
ਉਹ ਤੇ ਤੁਸੀਂ ਹੁਣ ਕਰ ਲਿਆ ਸਾਰਿਆਂ ਨੇ।
ਹੁਣ ਕਰ ਲਿਆ ਕੰਮ ਖਰਾਬ ਕੇ, ਬਸ ਬੇੜੇ ਕਰ ਕਰ ਲਏ ਪਹਿਲਾਂ ਹੀ ਅਸੀਂ। ਹੈਂ,
ਹੁਣ ਇੱਕ ਵਾਰੀ ਲੱਗੇ ਉਹਨਾਂ ਨੇ ਕੰਧਾਂ ਸਾਈਡਾਂ ਤੇ ਘਟਾ ਕੇ ਨਾ, ਤੇ ਜਿੱਥੇ ਜਿੱਥੇ ਵਿੱਚ ਉਹਨਾਂ ਨੇ ਉਹ ਗੁੱਝੇ ਦੇ ਦੇ ਟਾਈ ਬੀਮ ਦੇ ਕੇ ਉੱਤੋਂ ਬੀਮ ਹੀ ਰੱਖਤੇ ਉੱਤੇ ਵੀ ਮਿੱਟੀ ਪਾ ਕੇ ਕੰਮ ਖਤਮ ਹੈ ਕਿ ਨਹੀਂ?
ਹੂੰ ਹੂੰ
ਉਹ ਥੱਲੇ ਇੱਟਾਂ ਜਿੰਨੀ ਸਪੋਰਟ ਤਾਂ ਉਹਨਾਂ ਨੇ ਬੀਮਾਂ ਨੇ ਕਰ ਛੜੀ ਆ। ਵੇਖੋ ਬੀਮ ਕਿੰਨੇ ਕਿੰਨੇ ਭਰੇ ਆ ਨਾ।
ਬੀਮ ਬੜੇ ਭਾਰੇ ਭਰੇ ਆ ਨਾ, ਸਰੀਆ ਬੜਾ ਲਾਤਾ ਹੈ।
ਕੱਲ ਮੈਂ ਤਾਂ ਨਹੀਂ ਗੱਡੀ ਧੋਣ ਡਿਆ, ਮੈਂ ਕਿਹਾ ਉਹਦੀ ਸੀਮੈਂਟ ਨਾ ਖਰਾਬ ਹੋ ਜੇ। ਉਹ ਕਿੱਥੇ ਗਏ ਸੁੱਤਾ ਅੱਜ?
ਕਿਹਦਾ ਸੀਮਟ ਦਾ ਛਪਾ ਦਾ?
ਹਾਂ ਵਿੱਚ ਯਾਰ ਲੱਗਾ ਮੈਂ ਮੈਂ ਤਾਂ ਕੱਲ ਪਰਸੋਂ ਮੈਂ ਤਾਂ ਹੀ ਨਹੀਂ ਧੋਣ ਡਿਆ ਗੱਡੀ, ਮੈਂ ਤਾਂ ਧੋਣ
ਆਹੋ ਆਹੋ, ਰਹਿਣ ਦੇ ਰਹਿਣ ਦੇ ਰਹਿਣ ਦੇ, ਸਹੀ ਗੱਲ ਹੀ ਯਾਰ। ਆਹੋ, ਰਹਿਣ ਦੇ ਰਹਿਣ ਦੇ ਰਹਿਣ ਦੇ ਰਹਿਣ ਦੇ, ਸਹੀ ਗੱਲ। ਇਹ ਬਹੁਤ ਵਧੀਆ ਗੱਲ। ਮੈਨੂੰ ਲੱਗਾ ਹਣੀ ਜਾਣ ਕੇ ਨਹੀਂ ਗੱਡੀ ਧੋਣ ਡੇ ਵੀ ਆਹ ਵੇਖ ਲਓ, ਇਹ ਭਾਜੀ ਤਾਂ ਨਹੀਂ ਗੱਡੀ ਧੋਣ ਡੇ ਵੀ ਆਹ ਵੀਰ ਦੇ ਸੀਮਟ ਜਿਹੜਾ ਖਰਾਬ ਨਾ ਛਿੱਟੇ ਨਾ ਪੈ ਜਾਣ, ਤਾਂ ਕਰਕੇ।
ਮੈਂ ਕੱਲ ਵੀ ਲੱਗਾ ਧੋਣ।
ਚੱਲ ਮੰਮੀ ਚੱਲੀ ਗਈ, ਡਿਊਟੀ ਬੜੀ ਪੈਣ ਡਈ।
ਉਹਨਾਂ ਨੂੰ ਘਰ ਤੇ ਦੇ ਦੋ।
ਉਹ ਯਾਰ ਲਾਈਟ ਬੰਦ ਹੋ ਗਈ ਆ ਫੋਨ ਦੀ।
ਕਿਹਦੀ? ਤੇ ਉਹ ਬੈਟਰੀ ਡੈੱਡ ਹੋ ਗਈ ਹੋਣੀ ਆ।
ਮੈਂ ਤੇ
ਨਹੀਂ, ਬੈਟਰੀ ਬੜੀ ਹੈ ਜੀ।
ਨਹੀਂ, ਉੱਪਰੋਂ ਫਲੈਸ਼ ਜਗਾਓ ਨਾ ਉੱਪਰੋਂ,
ਆ ਵੇ ਬਹੁ ਆ ਸੰਭਲ ਦੀਆਂ ਆਉਂਦੀਆਂ।
ਦਾਲ ਜਰਾ ਨਹੀਂ ਸਵੇਰੇ
ਕਲੀਅਰ ਕਰੋ ਇਹਨੂੰ ਇੱਕ ਵਾਰੀ।
ਹੈ।
ਕੀ ਹੈ ਮੰਮੀ ਕਿ ਲੱਭਣ ਡਈ ਹੈਂ?
ਤੂੰ ਕੀ ਹਰਗੁਣ ਵਾਂਗੂ ਫੂਕਾਂ ਮਾਰਦੀ?
ਕੀ ਕਹਿਣ ਡਈ?
ਉਹ ਵੀ ਤਾਂ ਲੱਭਣ ਦੀ।
ਟਾਰਚ ਲੱਭਣ ਡਈ ਤੇ।
ਟਾਰਚ ਦੱਸ।
ਟਾਰਚ ਲੱਭਦਾ ਹੋਇਆ ਵਲੌਗ ਕਰ ਦੋ ਅੱਧੇ ਘੰਟੇ। ਠੀਕ ਆ।
ਹੈਂ? ਕੀ ਮੰਮੀ, ਕੀ ਗਵਾਚ ਗਿਆ? ਲੈ ਮੰਮੀ ਵੇ ਮੂੰਹ ਵਾੜ ਦੇਣ ਲੱਗੇ ਲਿਫਾਫੇ ਜੀ। ਹੈਂ,
ਲੋਕੀ ਕੀ ਕਰਨ ਦੇ
ਲਿਫਾਫਾ ਭਾਵੇਂ ਪਾੜ ਜੇ। ਮੰਮੀ ਮੈਨੂੰ ਲੱਗਦਾ ਜੋ ਚਾਬੀਆਂ ਪਾਣੇ ਸਭ ਲਿਫਾਫੇ 'ਚ ਹੀ ਪਾਏ।
ਯਾਰ ਖਾਲੀ ਕਰ ਦਿੰਦੇ
ਸਾਡੀ ਵੀ ਇਹੋ ਜਿਹੀ ਹੁੰਦੀ ਹੈ ਨਾ।
ਠੀਕ ਆ ਤਾਂ ਸਹੀ।
ਹਾਂ।
ਵੇ ਭਲਾ ਹਨੀ ਦੇ ਹਨੀ ਦੇ ਅੱਖ ਵੇ ਭਲਾ। ਲੈ ਮੰਮੀ ਦਾੜ ਵੇਖ ਭਲਾ, ਮੰਮੀ ਨੇ ਕਹਾ ਮੂੰਹ ਅੱਡ।
ਖਾਲੀਆਂ ਕਰਨੀਆਂ।
ਉਹ ਉਹਦੀ ਦਾੜ ਵੀ ਆਉ।
ਉਹਦੀ ਦਾੜ 'ਚ ਧਾਗਾ ਫਸਿਆ, ਉਹਦੀ ਦਾੜ 'ਚ ਧਾਗਾ ਫਸਿਆ, ਪਤਾ
ਧਾਗਾ ਉਹਦਾ ਘੱਟਾ, ਹੁਣ ਘੱਟਾ ਫਸਿਆ ਉਹ ਚ, ਧਾਗਾ ਨਹੀਂ ਫਸਿਆ।
ਧਾਗੇ ਨਿਕਲ ਗਏ।
ਹਾਏ ਕੂਲਰ ਚ।
ਸਾਢੇ ਨੌ ਹੋ ਗਿਆ ਤੇ ਚੱਲੇ ਆ ਘਰੇ। ਇਹਨਾਂ ਦੇ ਲਾਈਟ ਆਫ ਹੋ ਗਈ। ਮੈਂ ਇਹਨਾਂ ਨੂੰ ਕਹਿਣ ਡਿਆ ਆਜੋ, ਤੁਹਾਡੇ ਇੱਥੇ ਲਾਈਟ ਆਫ ਹੋ ਗਈ, ਘਰੇ ਚੱਲੀਏ। ਕਹਿੰਦੇ ਨਹੀਂ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਫਿਰ। ਇਹ ਨਾ ਆਖਿਓ ਵੀ ਸਾਨੂੰ ਕਿਹਾ ਨਹੀਂ। ਕਹਿੰਦੇ ਨਹੀਂ, ਇੱਥੇ ਰਹਿਣਾ ਹੈ ਹੁਣ। ਹੁਣ ਚੱਲੇ ਘਰ ਨੂੰ ਅਸੀਂ ਆਪਾਂ। ਉਹ ਕਈ ਵਾਰੀ ਪਤਾ ਨਹੀਂ ਲੱਗਦਾ, ਥੋੜਾ ਜ਼ੋਰ 'ਚ ਮੂੰਹ ਖੜਕਾਇਆ ਕਰੋ ਇਦਾਂ ਕਰਕੇ ਜ਼ੋਰ 'ਚ, ਫਿਰ ਪਤਾ ਲੱਗਦਾ ਹੈ, ਕਿਉਂਕਿ ਬੰਦਾ ਸੌਂ ਜਾਂਦਾ ਵਾ। ਕਿ ਕਰਨ ਦੇ ਕਰਨ ਦੇ ਹੁਣਾਂ ਦੇ ਘਰੇ ਤੇ ਉਹ ਪੇਂਟ ਜਿਹਾ ਕੀਤਾ ਮਾੜਾ ਜਿਹਾ ਤੇ ਲੱਥਣ ਦਾ ਨਾਂ ਹੀ ਨਹੀਂ ਲੈਣ ਡਿਆ ਵੀ ਨਹਾ ਵੀ ਲਿਆ ਵਾ ਦੋ ਤਿੰਨ ਵਾਰੀ, ਹੱਥ ਵੀ ਤੇਲ ਨਾਲ ਵੀ ਧੋ ਲਏ ਆ ਹੁਣ ਆਪਣਾ ਪੈਟਰੋਲ ਦੇ ਨਾਲ, ਉਹਨਾਂ ਨੂੰ ਧੋਲੇ ਤਾਂ ਵੀ ਨੀ ਲੱਥਿਆ। ਆਪੇ ਹੌਲੀ ਹੌਲੀ ਲੱਥ ਜੂਗਾ। ਕੂਚਾ ਮਾਰਿਆ ਭਾਂਡੇ ਮਾਂਜਣ ਵਾਲਾ, ਫੇਰ ਲੱਥਾ, ਨਹੀਂ ਤੇ ਬਹੁਤ ਜ਼ਿਆਦਾ ਇਹ ਸਾਰਾ ਹੱਥ ਭਰਿਆ ਸੀ।